ਸਤਿ ਸ਼੍ਰੀ ਅਕਾਲ ਦੋਸਤੋ, ਪਿਛੋਕੜ ਪਿੰਡਾਂ ਦੇ ਪ੍ਰੋਗਰਾਮ ਤਹਿਤ ਅੱਜ ਅਸੀਂ ਪਹੁੰਚੇ ਹਾਂ ਪਿੰਡ ਕਿੱਕਰ ਚੱਕ ਵਿਖੇ। ਪਿੰਡ ਕਿੱਕਰ ਚੱਕ ਤਹਿਸੀਲ ਤੇ ਵਿਧਾਨ ਸਭਾ ਹਲਕਾ ਸਾਦੁਲ ਸ਼ਹਿਰ ਅਤੇ ਜ਼ਿਲ੍ਹਾ ਸ਼੍ਰੀ ਗੰਗਾਨਗਰ ਦਾ ਮਸ਼ਹੂਰ ਤੇ ਪੁਰਾਣਾ ਪਿੰਡ ਹੈ। ਕਿੱਕਰ ਚੱਕ ਸ਼੍ਰੀ ਗੰਗਾਨਗਰ ਤੋਂ 16 ਕਿਲੋਮੀਟਰ, ਸਾਦੁਲ ਸ਼ਹਿਰ ਤੋਂ 32 ਕਿਲੋਮੀਟਰ ਅਤੇ ਹਨੂਮਾਨਗੜ੍ਹ ਤੋਂ 53 ਕਿਲੋਮੀਟਰ ਦੂਰੀ ਤੇ ਸਥਿਤ ਹੈ। ਇਸ ਦੇ ਆਸੇ-ਪਾਸੇ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਰੋਟਾਂ ਵਾਲੀ, ਬਾਦੂ ਵਾਲੀ ਢਾਣੀ, ਲਾਲਗੜ੍ਹ ਜਟਾਣ, ਮਨਫੂਲ ਸਿੰਘ ਵਾਲਾ ਅਤੇ ਅੱਕਾਂ ਵਾਲੀ ਪਿੰਡ ਲੱਗਦੇ ਹਨ। ਕਿੱਕਰ ਚੱਕ ਰੋਟਾਂ ਵਾਲੀ ਗ੍ਰਾਮ ਪੰਚਾਇਤ ਵਿੱਚ ਆਉਂਦਾ ਹੈ। ਗੱਲ ਕਰੀਏ ਕਿੱਕਰ ਚੱਕ ਦੇ ਪਿਛੋਕੜ ਦੀ ਤਾਂ ਤਕਰੀਬਨ 1885 ਈਸਵੀ ਵਿੱਚ ਸਰਦਾਰ ਅਨੋਖ ਸਿੰਘ ਪਵਾਰ ਪਿੰਡ ਕਾਸਮ ਭੱਟੀ, ਸਰਦਾਰ ਦੀਵਾਨ ਸਿੰਘ ਬਰਾੜ ਰੋੜੀ ਕਪੂਰਾ ਨੇ ਸਭ ਤੋਂ ਪਹਿਲਾਂ ਆ ਕੇ ਪਿੰਡ ਆਬਾਦ ਕੀਤਾ। ਕੁੱਲ ਚਾਰ ਬਜ਼ੁਰਗਾਂ ਨੇ ਆ ਕੇ ਇੱਥੇ ਜ਼ਮੀਨ ਖਰੀਦੀ ਅਤੇ ਖਰੀਦਣ ਮਗਰੋਂ ਪਿੰਡ ਦਾ ਨਾਮ ਰੱਖਣ ਦੀ ਗੱਲ ਚੱਲੀ ਤਾਂ ਚਾਰੋਂ ਇੱਕ ਦੂਜੇ ਦੇ ਨਾਮ ਤੇ ਪਿੰਡ ਰੱਖਣ ਬਾਰੇ ਕਹਿਣ ਲੱਗੇ। ਤਾਂ ਜਦੋਂ ਸਹਿਮਤੀ ਨਾ ਬਣੀ ਤਾਂ ਫਿਰ ਜਿੱਥੇ ਪਿੰਡ ਦਾ ਛੱਪੜ ਹੈ, ਇੱਥੇ ਇੱਕ ਪੁਰਾਣੀ ਤੇ ਵੱਡੀ ਕਿੱਕਰ ਹੁੰਦੀ ਸੀ ਤੇ ਕਹਿਣ ਲੱਗੇ ਕਿ ਆਪਾਂ ਕਿੱਕਰ ਵਾਲਾ ਚੱਕ ਨਾਮ ਰੱਖ ਲੈਂਦੇ ਹਾਂ, ਤਾਂ ਪਿੰਡ ਦਾ ਨਾਮ ਕਿੱਕਰ ਚੱਕ ਪੈ ਗਿਆ। ਜਦੋਂ ਨਹਿਰੀ ਸਿਸਟਮ ਆਇਆ ਤਾਂ ਮੋਘੇ ਦੇ ਨਾਮ ਤੇ 24 SDS ਨਾਲ ਨਾਮ ਜੁੜ ਗਿਆ। ਸ਼ੁਰੂਆਤ ਮੁਸ਼ਕਲਾਂ ਭਰੀ ਸੀ। ਪਹਿਲਾਂ ਆਵਾਜਾਈ ਦੇ ਸਾਧਨ ਨਹੀਂ ਸੀ ਤੇ ਪੀਣ ਵਾਲਾ ਪਾਣੀ ਵੀ ਨਹੀਂ ਸੀ। ਸ਼ੁਰੂਆਤ ਵਿੱਚ ਲੋਕ ਹਬੋਰ, ਰਾਜਪੁਰਾ ਤੋਂ ਪੀਣ ਵਾਲਾ ਪਾਣੀ ਲੈ ਕੇ ਆਉਂਦੇ ਤੇ ਬਾਅਦ ਵਿੱਚ ਜਦੋਂ ਨਹਿਰ ਆ ਗਈ ਤਾਂ ਲੱਧੂਵਾਲਾ ਪਿੰਡ ਤੋਂ ਵੀ ਪੀਣ ਵਾਲਾ ਪਾਣੀ ਲੈ ਕੇ ਆਉਂਦੇ। ਆਉਣ ਜਾਣ ਲਈ ਲੋਕ ਵਣਾਂ ਵਾਲੇ ਰੇਲਵੇ ਸਟੇਸ਼ਨ ਤੋਂ ਰੇਲ ਰਾਹੀਂ ਆਉਂਦੇ ਜਾਂਦੇ। ਪਿੰਡ ਕਿੱਕਰ ਚੱਕ 6 ਕੁ ਮਰੱਬੇ ਵਿੱਚ ਵਸਿਆ ਹੋਇਆ ਹੈ ਤੇ 100 ਕੁ ਮਰੱਬਾ ਵਾਹੀਯੋਗ ਰਕਬਾ ਹੈ। ਖੇਤਾਂ ਦੀ ਸਿੰਚਾਈ 24 SDS Bhakra, 15 LNP ਗੰਗ ਕਨਾਲ ਨਹਿਰ ਵਿੱਚੋਂ ਨਿਕਲਦੇ ਮੋਘਿਆਂ ਨਾਲ ਹੁੰਦੀ ਹੈ। ਪਿੰਡ ਦੀ ਤਕਰੀਬਨ 700 ਵੋਟ ਹੈ ਤੇ ਪਿੰਡ ਕਿੱਕਰ ਚੱਕ ਵਿਖੇ 16 ਵੱਖ-ਵੱਖ ਪਿੰਡਾਂ ਤੋਂ ਲੋਕ ਆ ਕੇ ਵਸੇ ਹਨ, ਜਿਨ੍ਹਾਂ ਦੇ ਵਿੱਚੋਂ ਪਿੰਡ ਕੱਸੂਆਣਾ, ਮੌਲਕ, ਨਥਾਣਾ, ਦੱਲੂਆਣਾ, ਆਦਮਪੁਰਾ, ਡੋਡਵਾਂਦਰ, ਖੱਚੜਾਂ, ਰਾਮਿਆਣਾ, ਵਿਰਕਾਂ, ਜੰਡਵਾਲਾ, ਝੰਡਿਆਣਾ, ਸ਼ਕੂਰ, ਮੱਲਣ ਅਤੇ ਮਲਕਾਣਾ ਪਿੰਡਾਂ ਦੇ ਨਾਮ ਆਉਂਦੇ ਹਨ।
ਪਿੰਡ ਦੇ ਹਰ ਬੰਦੇ ਨੇ ਪਿੰਡ ਦੀ ਤਰੱਕੀ ਦੇ ਵਿੱਚ ਆਪਣਾ ਖੂਬ ਯੋਗਦਾਨ ਪਾਇਆ ਹੈ। ਪਿੰਡ ਦੇ ਵਿੱਚ ਜੱਟ ਸਿੱਖ, ਮਜ਼੍ਹਬੀ ਸਿੱਖ, ਨਾਇਕ, ਭਾਟ, ਮਿਸਤਰੀ, ਪੰਡਤ ਅਤੇ ਬਾਣੀਆ ਬਰਾਦਰੀ ਦੇ ਲੋਕ ਵੱਸਦੇ ਹਨ। ਸਾਰੇ ਪਿੰਡ ਵਾਲੇ ਆਪਸ ਦੇ ਵਿੱਚ ਬੜੇ ਮੋਹ ਪਿਆਰ ਦੇ ਨਾਲ ਰਹਿੰਦੇ ਹਨ। ਪਿੰਡ ਕਿੱਕਰ ਚੱਕ ਦਾ ਪੁਰਾਣਾ ਗੁਰਦੁਆਰਾ ਤਕਰੀਬਨ 1928 ਦੇ ਵਿੱਚ ਬਣਿਆ, ਜੋ ਅੱਜ ਵੀ ਬਹੁਤ ਸੋਹਣੀ ਹਾਲਤ ਦੇ ਵਿੱਚ ਸੁਸ਼ੋਭਿਤ ਹੈ ਅਤੇ ਦੂਸਰੇ ਪਾਸੇ ਪਿੰਡ ਵਾਲੇ ਨਵਾਂ ਗੁਰਦੁਆਰਾ ਸਾਹਿਬ ਤਿਆਰ ਕਰ ਰਹੇ ਹਨ। ਗੱਲ ਕਰੀਏ ਗੰਗਾਨਗਰ ਦੇ ਆਸੇ-ਪਾਸੇ ਦੇ ਪਿੰਡਾਂ ਦੀ, ਤਾਂ ਉਹਨਾਂ ਵਿੱਚੋਂ ਸ਼ਾਇਦ ਸਭ ਤੋਂ ਪੁਰਾਣਾ ਗੁਰਦੁਆਰਾ ਸਾਹਿਬ ਪਿੰਡ ਕਿੱਕਰ ਚੱਕ ਦਾ ਹੀ ਹੋਵੇਗਾ। ਬੱਚਿਆਂ ਦੀ ਪੜ੍ਹਾਈ ਦੇ ਲਈ 8ਵੀਂ ਤੱਕ ਸਕੂਲ ਅਤੇ ਆਂਗਣਵਾੜੀ ਸੈਂਟਰ, ਇਸ ਤੋਂ ਇਲਾਵਾ ਪੀਣ ਵਾਲੇ ਪਾਣੀ ਦੇ ਲਈ ਵਾਟਰ ਵਰਕਸ ਦੀ ਸਹੂਲਤ ਪਿੰਡ ਕਿੱਕਰ ਚੱਕ ਦੇ ਵਿੱਚ ਹੈ। ਇੱਕ ਪੁਰਾਣਾ ਛੱਪੜ ਹੈ ਜੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਬੜਾ ਸੋਹਣਾ ਮਾਹੌਲ ਹੈ ਪਿੰਡ ਦਾ, ਕਿਉਂਕਿ ਇੱਕ ਪਾਸੇ ਖੁੱਲ੍ਹਾ ਡੁੱਲ੍ਹਾ ਤੇ ਵੱਡਾ ਛੱਪੜ ਹੈ, ਸਾਹਮਣੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਪਿੰਡ ਕਿੱਕਰ ਚੱਕ ਪੁਰਾਣਾ ਸਰਦਾਰਾਂ ਦਾ ਪਿੰਡ ਹੈ। ਸਰਦਾਰ ਗੁਰਜੰਟ ਸਿੰਘ ਬਰਾੜ, ਪੂਰਵ ਮੰਤਰੀ ਰਾਜਸਥਾਨ, ਉਹਨਾਂ ਦਾ ਇਹ ਸਹੁਰਾ ਪਿੰਡ ਹੈ। ਇਸ ਤੋਂ ਇਲਾਵਾ ਸਰਦਾਰ ਜਸਵੰਤ ਸਿੰਘ ਕੰਗ, ਸਾਬਕਾ MLA Karanpur ਦਾ ਵੀ ਸਹੁਰਾ ਪਿੰਡ ਕਿੱਕਰ ਚੱਕ ਹੈ। ਸਾਬਕਾ MLA Jagtar Singh Kang Karanpur, ਉਹਨਾਂ ਦਾ ਨਾਨਕਾ ਪਿੰਡ ਕਿੱਕਰ ਚੱਕ ਹੈ। ਪਿੰਡ ਕਿੱਕਰ ਚੱਕ ਦੀਆਂ 1919 ਵਿੱਚ 75% ਜ਼ਮੀਨਾਂ ਤੋੜ ਦਿੱਤੀਆਂ ਗਈਆਂ ਅਤੇ ਤਕਰੀਬਨ 1977-78 ਵਿੱਚ ਜਦੋਂ ਇੱਥੇ ਛਾਉਣੀ ਬਣੀ ਤਾਂ ਉਦੋਂ ਵੀ ਕਿੱਕਰ ਚੱਕ ਦੀਆਂ ਕੁਝ ਜ਼ਮੀਨਾਂ ਦਾ ਰਕਬਾ ਛਾਉਣੀ ਦੇ ਵਿੱਚ ਚਲਾ ਗਿਆ, ਜਿਸ ਕਰਕੇ ਲੋਕਾਂ ਨੂੰ ਅਨੂਪਗੜ੍ਹ, ਘੜਸਾਣਾ ਅਤੇ ਰਾਵਲਾ ਏਰੀਏ ਦੇ ਵਿੱਚ ਜ਼ਮੀਨਾਂ ਮਿਲੀਆਂ। ਕਿੱਕਰ ਚੱਕ ਦੇ ਲੋਕ ਅਨੂਪਗੜ੍ਹ ਤੋਂ ਲੈ ਕੇ ਰਾਵਲਾ ਤੱਕ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਆਬਾਦ ਹਨ। ਕੁਝ ਲੋਕ ਕਿੱਕਰ ਚੱਕ ਤੋਂ ਪੰਜਾਬ ਵੀ ਆਏ ਅਤੇ ਕੁਝ ਪਰਿਵਾਰ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਵੀ ਵਸੇ ਹਨ। ਕਿੱਕਰ ਚੱਕ ਚੋਂ ਨਿਕਲ ਕੇ ਚਾਹੇ ਕੋਈ ਕਿਤੇ ਵੀ ਜਾ ਕੇ ਵਸਿਆ ਹੋਵੇ, ਪਰ ਆਪਣੇ ਜੱਦੀ ਪਿੰਡ ਨੂੰ ਲੋਕ ਹਮੇਸ਼ਾ ਯਾਦ ਕਰਦੇ ਹਨ। ਬਾਬਾ ਉਜਾਗਰ ਸਿੰਘ ਜੀ ਵਿਜੇ ਨਗਰ ਦੇ ਨੇੜਲੇ ਪਿੰਡ ਹੜਤਾਲੀ ਜੀਬੀ ਤੋਂ ਤਕਰੀਬਨ 30 ਕੁ ਸਾਲ ਪਹਿਲਾਂ ਪਿੰਡ ਕਿੱਕਰ ਚੱਕ ਆਏ।
ਤੇ ਗੁਰਦੁਆਰਾ ਸਾਹਿਬ ਦੀ ਸੇਵਾ ਕਰਨ ਲੱਗੇ। 30 ਸਾਲ ਤੋਂ ਬਾਬਾ ਉਜਾਗਰ ਸਿੰਘ ਜੀ ਗੁਰੂ ਘਰ ਵਿੱਚ ਸੇਵਾ ਕਰਦੇ ਆ ਰਹੇ ਹਨ। ਦੋਸਤੋ, ਇਹ ਸੀ ਪਿੰਡ ਕਿੱਕਰ ਚੱਕ ਬਾਰੇ ਵੀਡੀਓ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸਾਂਝਾ ਜਰੂਰ ਕਰਿਓ। ਪਿੰਡ ਕਿੱਕਰ ਚੱਕ ਦੀ ਵੀਡੀਓ ਕਰਨ ਅਤੇ ਪਿੰਡ ਦੇ ਬਾਰੇ ਸਾਨੂੰ ਜਾਣਕਾਰੀ ਬਲਵੰਤ ਸਿੰਘ, ਗੁਰਪ੍ਰੀਤ ਸਿੰਘ, ਜਤਿੰਦਰ ਸਿੰਘ ਅਤੇ ਰਤਨਦੀਪ ਸਿੰਘ ਜੀ ਨੇ ਦਿੱਤੀ। ਅਸੀਂ ਆਪਣੇ ਅਦਾਰੇ ਵੱਲੋਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਦੋਸਤੋ, ਸਾਡੀ ਇੱਕ ਕੋਸ਼ਿਸ਼ ਹੈ ਕਿ ਪਿੰਡਾਂ ਦੇ ਇਤਿਹਾਸ ਤੇ ਕਲਚਰ ਨੂੰ ਰਿਕਾਰਡ ਕਰਨ ਦੀ। ਜੇਕਰ ਤੁਸੀਂ ਵੀ ਆਪਣੇ ਪਿੰਡ ਦਾ ਪ੍ਰੋਗਰਾਮ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਕੰਟੈਕਟ ਨੰਬਰ 9417229203 ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ। ਧੰਨਵਾਦ।